ਕੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਨਾਲ ਭਾਈ ਮਰਦਾਨਾ ਜੀ ਯਾਤਰਾ ਕਰਦੇ ਕਰਦੇ ਇੱਕ ਗਰੀਬ ਸਿੱਖ ਦੇ ਘਰ ਪਹੁੰਚ ਗਏ। ਤਾਂ ਗੁਰੂ ਸਾਹਿਬ ਦੇ ਦਰਸ਼ਨ ਪਾ ਕੇ ਉਹ ਸਿੱਖ ਬਾਗੋ ਬਾਗ ਹੋ ਗਿਆ। ਤਾਂ ਸਾਰਾ ਪਰਿਵਾਰ ਗੁਰੂ ਜੀ ਦੀ ਸੇਵਾ ਵਿੱਚ ਜੁੜ ਗਿਆ। ਕੁੱਲੀ ਭਾਵੇਂ ਕਾਨਿਆਂ ਦੀ ਸੀ, ਪਰ ਫੇਰ ਵੀ ਸਿੱਖ ਨੇ ਹਿੰਮਤ ਨਹੀਂ ਜੁਟਾਈ ਤੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਹੇ ਪਾਤਸ਼ਾਹ ਜੀ, ਮੈਂ ਜਾਣਦਾ ਹਾਂ ਕਿ ਮੇਰੀ ਕੱਖਾਂ ਦੀ ਕੁੱਲੀ ਤੁਹਾਡੇ ਠਹਿਰਨ ਦੇ ਲਾਇਕ ਨਹੀਂ ਹੈ, ਪਰ ਜੇਕਰ ਤੁਸੀਂ ਮੇਰੇ ਕਾਨਿਆਂ ਦੇ ਘਰ ਚਰਨ ਪਾ ਹੀ ਦਿੱਤੇ ਹਨ ਤਾਂ ਤੁਸੀਂ ਥੋੜ੍ਹੇ ਦਿਨ ਮੇਰੇ ਘਰ ਰਹਿ ਕੇ ਜਾਇਓ। ਗੁਰੂ ਸਾਹਿਬ ਨੇ ਸਿੱਖ ਦੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਠਹਿਰਨ ਲਈ ਤਿਆਰ ਹੋ ਗਏ। ਸਰਦੀਆਂ ਦੀ ਰੁੱਤ ਸੀ ਤਾਂ ਸਿੱਖ ਨੇ ਆਪਣੇ ਪਰਿਵਾਰ ਨੂੰ ਕਿਹਾ ਕਿ ਸਾਡੇ ਘਰ ਰੱਬ ਦਾ ਰੂਪ ਆਏ ਹਨ, ਤਾਂ ਅਸੀਂ ਇਹਨਾਂ ਨੂੰ ਬਾਹਰ ਨਹੀਂ ਸਵਾ ਸਕਦੇ। ਇੱਕ ਕੰਮ ਕਰਾਂਗੇ ਕਿ ਅਸੀਂ ਇਹਨਾਂ ਦਾ ਬਿਸਤਰਾ ਘਰ ਦੇ ਅੰਦਰ ਲਵਾਵਾਂਗੇ, ਆਪ ਬਾਹਰ ਸੌ ਜਾਵਾਂਗੇ। ਤਾਂ ਪਰਿਵਾਰ ਨੇ ਮਿਲ ਜੁਲ ਕੇ ਗੁਰੂ ਜੀ ਦਾ ਆਸਣ ਅੰਦਰ ਕਰ ਦਿੱਤਾ। ਜਿੰਨੀ ਕੁ ਉਹ ਜਗ੍ਹਾ ਸਰਦ ਸੀ, ਸਾਫ਼ ਸੁਥਰੀਆਂ ਚਾਦਰਾਂ ਵਿਛਾ ਕੇ ਗੁਰੂ ਜੀ ਦਾ ਬਿਸਤਰਾ ਲਗਾ ਦਿੱਤਾ। ਆਪਣਾ ਤੇ ਪਰਿਵਾਰ ਦਾ ਬਿਸਤਰਾ ਬਾਹਰ ਲਗਾ ਦਿੱਤਾ। ਜਦੋਂ ਅੱਧੀ ਰਾਤ ਹੋਈ ਤਾਂ ਅਸਮਾਨ ਵਿੱਚ ਬੱਦਲ ਹੋਇਆ, ਤਾਂ ਅਸਮਾਨ ਵਿੱਚੋਂ ਵਰਖਾ ਹੋਣੀ ਸ਼ੁਰੂ ਹੋ ਗਈ। ਗੁਰੂ ਸਾਹਿਬ ਸਿੱਖ ਨੂੰ ਜਾਣ ਬੁੱਝ ਕੇ ਪਰਖ ਰਹੇ ਸਨ ਤੇ ਹੋਰ ਸੰਕਟ ਦੇ ਰਹੇ ਸਨ ਤੇ ਥੋੜ੍ਹਾ ਥੋੜ੍ਹਾ ਮੀਂਹ ਪੈਣਾ ਸ਼ੁਰੂ ਹੋ ਗਿਆ। ਤਾਂ ਗਰੀਬ ਨੇ ਇਹ ਸੋਚਿਆ ਕਿ ਮੇਰੀ ਕੱਖਾਂ ਦੀ ਛੱਤ ਕਿਤੇ ਚੋਣ ਨਾ ਲੱਗ ਜਾਵੇ, ਜੇਕਰ ਛੱਤ ਚੋਈ ਮਹਾਰਾਜ ਜੀ ਦੀ ਨੀਂਦ ਖਰਾਬ ਹੋ ਜਾਵੇਗੀ। ਸਿੱਖ ਨੇ ਆਪਣੇ ਪਰਿਵਾਰ ਨੂੰ ਉਠਾਇਆ ਤੇ ਜਿਹੜੀਆਂ ਤਲਾਈਆਂ ਚਾਦਰਾਂ ਤੇ ਬੱਚੇ ਸੁੱਤੇ ਪਏ ਸਨ, ਤਾਂ ਉਹੀ ਤਲਾਈਆਂ ਚਾਦਰਾਂ ਉਸਨੇ ਛੱਤ ਉੱਤੇ ਪਾ ਦਿੱਤੀਆਂ, ਤਾਂ ਕਿ ਜੇ ਮੀਂਹ ਨਾ ਰੁਕਿਆ ਤਾਂ ਸਵੇਰ ਤੱਕ ਛੱਤ ਚੋਵੇ ਨਾ। ਰਾਤ ਤੱਕ ਥੋੜ੍ਹਾ ਥੋੜ੍ਹਾ ਮੀਂਹ ਆਉਂਦਾ ਰਿਹਾ ਤੇ ਪਰਿਵਾਰ ਨੇ ਰਾਤ ਭਰ ਬਾਹਰ ਬਹਿ ਕੇ ਕੱਟੀ। ਸਾਹਿਬ ਨੂੰ ਜਰਾ ਵੀ ਖਬਰ ਨਹੀਂ ਹੋਣ ਦਿੱਤੀ। ਪਰਿਵਾਰ ਨੂੰ ਇੱਦਾਂ ਲੱਗ ਰਿਹਾ ਸੀ ਕਿ ਗੁਰੂ ਸਾਹਿਬ ਸੁੱਤੇ ਹੋਏ ਹਨ, ਪਰ ਜਾਣੀ ਜਾਣ ਸਤਿਗੁਰ ਸਭ ਕੁਝ ਦੇਖ ਰਹੇ ਸਨ। ਜਦੋਂ ਸਵੇਰ ਦੀ ਲੋ ਲੱਗਣ ਲੱਗੀ ਤਾਂ ਮੀਂਹ ਦੀਆਂ ਕਣੀਆਂ ਬੰਦ ਹੋ ਗਈਆਂ ਤੇ ਰੋਜ਼ ਦੀ ਤਰ੍ਹਾਂ ਤੜਾਕੇਦਾਰ ਧੁੱਪ ਚੜ੍ਹ ਗਈ ਤੇ ਹੌਲੀ ਹੌਲੀ ਸੰਗਤਾਂ ਆਉਣ ਲੱਗੀਆਂ।
ਦੀਵਾਨ ਸਜ ਗਏ ਤੇ ਗੁਰੂ ਸਾਹਿਬ ਜੀ ਨੇ ਕੀਰਤਨ ਸੁਣਾਇਆ ਤੇ ਸੇਵਕਾਂ ਨੇ ਸੰਗਤਾਂ ਲਈ ਲੰਗਰ ਤਿਆਰ ਕੀਤਾ ਤੇ ਹੌਲੀ-ਹੌਲੀ ਸੰਗਤ ਜੁੜਦੀ ਗਈ, ਗੁਰੂ ਸਾਹਿਬ ਜੀ ਦੇ ਉਪਦੇਸ਼ ਸੁਣਦੀ ਰਹੀ। ਜਦੋਂ ਦੁਪਹਿਰ ਦਾ ਵੇਲਾ ਹੋਇਆ ਤਾਂ ਕੀਰਤਨ ਦੀ ਸਮਾਪਤੀ ਤੋਂ ਬਾਅਦ ਗੁਰੂ ਸਾਹਿਬ ਨੇ ਸੇਵਕਾਂ ਨੂੰ ਹੁਕਮ ਦਿੱਤਾ ਕਿ ਜਾਓ, ਲੰਗਰਾਂ ਵਿੱਚੋਂ ਬਲਦੀ ਬਲਦੀ ਇੱਕ ਲੱਕੜ ਲੈ ਕੇ ਆਓ। ਤਾਂ ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਤਾਂ ਸੰਗਤ ਹੈਰਾਨ ਹੋ ਗਈ। ਸੇਵਕਾਂ ਨੇ ਲੰਗਰਾਂ ਵਿੱਚੋਂ ਅੱਗ ਲਿਆਂਦੀ ਤਾਂ ਗੁਰੂ ਸਾਹਿਬ ਨੇ ਉਸ ਗਰੀਬ ਸਿੱਖ ਨੂੰ ਕਿਹਾ ਕਿ ਤੇਰਾ ਜੋ ਵੀ ਕੁੱਲੀ ਦੇ ਵਿੱਚ ਕੀਮਤੀ ਸਮਾਨ ਹੈ, ਉਸ ਨੂੰ ਬਾਹਰ ਕੱਢ ਲੈ, ਕਿਉਂਕਿ ਅਸੀਂ ਇੱਥੋਂ ਅੱਜ ਜਾ ਰਹੇ ਹਾਂ, ਜਾਣ ਤੋਂ ਪਹਿਲਾਂ ਤੇਰੇ ਘਰ ਨੂੰ ਅੱਗ ਲਾ ਕੇ ਜਾਵਾਂਗੇ। ਤਾਂ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਕੋਲ ਖੜੀ ਸੰਗਤ ਇੱਕ ਦੂਜੇ ਦੇ ਮੂੰਹ ਵੱਲ ਝਾਕਣ ਲੱਗ ਪਈ ਤੇ ਕਈ ਜਾਣੇ ਉਸ ਗਰੀਬ ਦੇ ਮੂੰਹ ਵੱਲ ਵੇਖ ਕੇ ਹੱਸਣ ਲੱਗੇ ਤੇ ਉਸ ਨੂੰ ਮਖੌਲ ਕਰਨ ਲੱਗੇ ਕਿ ਅੱਜ ਤੈਨੂੰ ਸਾਧੂਆਂ ਨੂੰ ਘਰ ਰੱਖਣ ਦਾ ਸਵਾਦ ਆਵੇਗਾ, ਨਾਲੇ ਤਾਂ ਇਹਨਾਂ ਸਾਧੂਆਂ ਨੇ ਤੇਰੇ ਘਰੋਂ ਰੋਟੀ ਖਾਧੀ, ਨਾਲੇ ਜਾਂਦੇ ਜਾਂਦੇ ਤੇਰਾ ਘਰ ਵੀ ਫੂਕ ਕੇ ਜਾ ਰਹੇ ਹਨ। ਲੋਕੀ ਇੱਕ ਦੂਸਰੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸਨ। ਤਾਂ ਗੁਰੂ ਸਾਹਿਬ ਜੀ ਨੇ ਇੱਕ ਵਾਰੀ ਫੇਰ ਤੋਂ ਉਸ ਸਿੱਖ ਨੂੰ ਕਿਹਾ ਕਿ ਭਾਈ, ਅਸੀਂ ਤੇਰਾ ਘਰ ਫੂਕ ਕੇ ਚੱਲੇ ਹਾਂ, ਕਿ ਜੇਕਰ ਅੰਦਰ ਤੇਰਾ ਕੋਈ ਵੀ ਜ਼ਰੂਰੀ ਕੀਮਤੀ ਸਮਾਨ ਹੈ, ਉਸ ਨੂੰ ਬਾਹਰ ਕੱਢ ਲੈ। ਤਾਂ ਸਿੱਖ ਨੇ ਦੋਨੋਂ ਹੱਥ ਜੋੜ ਕੇ ਕਿਹਾ ਕਿ ਮਹਾਰਾਜ, ਮੇਰੇ ਲਈ ਸਭ ਤੋਂ ਜ਼ਰੂਰੀ ਸਮਾਨ ਤੁਹਾਡਾ ਨਾਮ ਹੈ, ਉਹ ਬਸ ਮੇਰੇ ਹਿਰਦੇ ਵਿੱਚ ਵਸਾ ਦਿਓ, ਹੋਰ ਮੈਨੂੰ ਕੁਝ ਨਹੀਂ ਚਾਹੀਦਾ। ਤਾਂ ਸਿੱਖ ਦੇ ਮੂੰਹੋਂ ਇਹ ਗੱਲ ਨਿਕਲਦਿਆਂ ਹੀ ਗੁਰੂ ਸਾਹਿਬ ਨੇ ਭਾਈ ਮਰਦਾਨੇ ਨੂੰ ਹੁਕਮ ਦਿੱਤਾ ਕਿ ਜਾ ਭਾਈ, ਛੰਨ ਨੂੰ ਅੱਗ ਲਗਾ ਦੇ। ਤਾਂ ਭਾਈ ਮਰਦਾਨੇ ਨੇ ਉਸੇ ਤਰ੍ਹਾਂ ਹੀ ਕੀਤਾ, ਗਰੀਬ ਦੀ ਛੰਨ ਨੂੰ ਅੱਗ ਲਗਾ ਦਿੱਤੀ। ਕੁਝ ਹੀ ਸਮੇਂ ਵਿੱਚ ਅੱਗ ਨੇ ਘਰ ਨੂੰ ਚਾਰੇ ਪਾਸਿਆਂ ਤੋਂ ਘੇਰ ਲਿਆ ਤੇ ਅੱਗ ਦੀਆਂ ਉੱਚੀਆਂ ਉੱਚੀਆਂ ਲਾਟਾਂ ਵਗਣ ਲੱਗੀਆਂ। ਗਰੀਬ ਸਿੱਖ ਤੇ ਉਸ ਦਾ ਪਰਿਵਾਰ ਹੁਕਮ ਦੇ ਭਾਣੇ ਵਿੱਚ ਖੜਾ ਵੇਖਦਾ ਰਿਹਾ ਤੇ ਛੰਨ ਸੜ ਕੇ ਸੁਆਹ ਹੋ ਗਈ। ਘਰ ਪੂਰੀ ਤਰ੍ਹਾਂ ਸੜ ਕੇ ਰਾਖ ਬਣ ਗਿਆ। ਗੁਰੂ ਸਾਹਿਬ ਜੀ ਨੇ ਭਾਈ ਜੀ ਨੂੰ ਪੁੱਛਿਆ ਕਿ ਤੂੰ ਜਾਣਨਾ ਚਾਹੁੰਦਾ ਹੈ ਕਿ ਅਸੀਂ ਤੇਰੀ ਛੰਨ ਕਿਉਂ ਸਾੜੀ ਹੈ? ਤਾਂ ਸਿੱਖ ਨੇ ਕਿਹਾ ਕਿ ਨਹੀਂ ਮਹਾਰਾਜ, ਮੈਂ ਇਹ ਨਹੀਂ ਜਾਣਨਾ ਚਾਹੁੰਦਾ ਕਿ ਤੁਸੀਂ ਮੇਰੀ ਛੰਨ ਕਿਉਂ ਸਾੜੀ ਹੈ। ਕਿ ਭਾਈ, ਤੇਰੀ ਤਾਂ ਇੱਕੋ ਛੰਨ ਸੀ ਤੇ ਤੇਰੀ ਜ਼ਰੂਰਤ ਦਾ ਸਾਰਾ ਸਮਾਨ ਵੀ ਉਸ ਛੰਨ ਦੇ ਅੰਦਰ ਪਿਆ ਹੋਇਆ ਸੀ, ਜਿਹੜਾ ਕਿ ਅਸੀਂ ਸਾੜ ਕੇ ਸੁਆਹ ਕਰ ਦਿੱਤਾ ਹੈ, ਤੇ ਤੂੰ ਹਾਲੇ ਵੀ ਨਹੀਂ ਜਾਣਨਾ ਚਾਹੁੰਦਾ ਕਿ ਅਸੀਂ ਤੇਰਾ ਸਮਾਨ ਕਿਉਂ ਸਾੜਿਆ ਹੈ। ਤਾਂ ਸਿੱਖ ਨੇ ਕਿਹਾ ਕਿ ਨਹੀਂ ਮਹਾਰਾਜ ਜੀ, ਮੈਂ ਇਹ ਬਿਲਕੁਲ ਵੀ ਨਹੀਂ ਜਾਣਨਾ ਚਾਹੁੰਦਾ, ਕਿਉਂਕਿ ਮੇਰਾ ਜੋ ਕੁਝ ਵੀ ਹੈ ਉਹ ਤੁਹਾਡਾ ਹੀ ਹੈ, ਇਸ ਕਰਕੇ ਮੈਂ ਤੁਹਾਡੇ ਭਾਣੇ ਵਿੱਚ ਹੀ ਖੁਸ਼ ਹਾਂ। ਤਾਂ ਸਿੱਖ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਮੁਸਕਰਾਏ। ਤਾਂ ਸੰਗਤਾਂ ਨਾਲ ਸਤ ਬਚਨ ਕਰਕੇ ਗੁਰੂ ਜੀ ਉੱਥੋਂ ਅੱਗੇ ਵੱਲ ਨੂੰ ਵੱਧ ਗਏ। ਗੁਰੂ ਜੀ ਦੇ ਜਾਣ ਪਿੱਛੋਂ ਜਦੋਂ ਸਿੱਖ ਨੇ ਆਪਣੇ ਘਰ ਦੀ ਰਾਖ ਇਕੱਠੀ ਕੀਤੀ ਤਾਂ ਕੀ ਦੇਖਦਾ ਹੈ, ਉਸ ਰਾਖ ਦੇ ਵਿੱਚੋਂ ਇੱਕ ਗਾਗਰ ਨਿਕਲਦੀ ਹੈ, ਜਿਹੜੀ ਕਿ ਸੋਨੇ ਦੀਆਂ ਮੋਹਰਾਂ ਨਾਲ ਭਰੀ ਹੋਈ ਸੀ, ਜਿਸ ਨੂੰ ਦੇਖ ਕੇ ਸਿੱਖ ਤੇ ਉਸ ਦਾ ਪਰਿਵਾਰ ਬਹੁਤ ਖੁਸ਼ ਹੋਇਆ। ਤਾਂ ਕੋਲ ਖੜੀ ਸੰਗਤ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਜਪਣ ਲੱਗੀ। ਗੁਰੂ ਪਿਆਰਿਓ, ਜੇਕਰ ਤੁਸੀਂ ਦਿਲ ਦੇ ਸੱਚੇ ਹੋ, ਚੰਗੇ ਕਰਮ ਕਰਦੇ ਹੋ, ਫੇਰ ਵੀ ਤੁਹਾਡੇ ਨਾਲ ਬੁਰਾ ਹੋ ਰਿਹਾ ਹੈ ਤਾਂ ਘਬਰਾਉਣਾ ਨਾ, ਕਿਉਂਕਿ ਸੱਚੇ ਦਿਲ ਵਾਲੇ ਇਨਸਾਨਾਂ ਦੀ ਪਰਮਾਤਮਾ ਪ੍ਰੀਖਿਆ ਲੈਂਦਾ ਹੈ ਤੇ ਜਿਹੜਾ ਇਨਸਾਨ ਉਸ ਪ੍ਰੀਖਿਆ ਵਿੱਚ ਨਹੀਂ ਡੋਲਦਾ, ਉਸ ਇਨਸਾਨ ਉੱਪਰ ਪਰਮਾਤਮਾ ਦੀ ਮਿਹਰ ਹੋ ਜਾਂਦੀ ਹੈ ਤੇ ਉਹ ਤਰ ਜਾਂਦਾ ਹੈ। ਸਤਿਨਾਮ ਸ੍ਰੀ ਵਾਹਿਗੁਰੂ।